ਇੱਕ ਦਿਨ ਸ੍ਰੀ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਤੋਂ ਗੋਇੰਦਵਾਲ ਜਾ ਰਹੇ ਸਨ। ਰਸਤੇ ਵਿੱਚ ਸ਼ੀਹਾ ਉਪਲ ਨਾਮ ਦਾ ਇੱਕ ਸਿੱਖ ਮਿਲਿਆ। ਉਹ ਗੁਰੂ ਜੀ ਦੇ ਦਰਸ਼ਨ ਕਰਕੇ ਨਮਸਕਾਰ ਕਰਨ ਲੱਗਾ। ਗੁਰੂ ਜੀ ਨੇ ਦੇਖਿਆ ਕਿ ਉਸ ਦੇ ਹੱਥ ਵਿੱਚ ਦੋ ਬੱਕਰੇ ਹਨ। ਗੁਰੂ ਜੀ ਨੇ ਪੁੱਛਿਆ, "ਸਿੱਖਾ, ਇਹ ਬੱਕਰੇ ਕਿਉਂ ਲਏ ਫਿਰ ਰਿਹਾ ਹੈ?" ਸ਼ੀਹਾ ਉਪਲ ਨੇ ਨਿਮਰਤਾ ਨਾਲ ਕਿਹਾ, "ਸਤਿਗੁਰੂ ਜੀ, ਮੇਰੇ ਘਰ ਪੁੱਤਰ ਜਨਮਿਆ ਹੈ। ਅੱਜ ਸ਼ਾਮ ਨੂੰ ਰੀਤ ਅਨੁਸਾਰ ਉਸ ਦਾ ਮੁੰਡਨ ਭਾਵ ਕੇਸ ਕੱਟਣੇ ਹਨ। ਇਸ ਲਈ ਆਏ ਹੋਏ ਰਿਸ਼ਤੇਦਾਰਾਂ ਲਈ ਇਹ ਬੱਕਰੇ ਕੱਟ ਕੇ ਮੀਟ ਦੀ ਸਬਜ਼ੀ ਤਿਆਰ ਕਰਨੀ ਹੈ। ਘਰ ਵਿੱਚ ਗੀਤ, ਨਾਚ ਤੇ ਖੁਸ਼ੀਆਂ ਮਨਾਈਆਂ ਜਾਣਗੀਆਂ। ਇਹ ਸੁਣ ਕੇ ਗੁਰੂ ਜੀ ਨੇ ਸਮਝਾਇਆ, "ਸ਼ੀਹਾ, ਤੂੰ ਗੁਰੂ ਦਾ ਸਿੱਖ ਹੈ। ਸਿੱਖ ਦੇ ਘਰ ਮੁੰਡਨ ਨਹੀਂ ਹੁੰਦਾ। ਬੱਚੇ ਦੇ ਕੇਸ ਕੱਟਣੇ ਨਹੀਂ, ਸਗੋਂ ਸੋਹਣੇ ਢੰਗ ਨਾਲ ਗੁੰਦ ਕੇ ਜੂੜਾ ਕਰਨਾ ਹੈ। ਬੱਚੇ ਦਾ ਜਨਮ ਚੰਗੀ ਗੱਲ ਹੈ, ਪਰ ਖੁਸ਼ੀ ਮਨਾਉਣ ਲਈ ਜੀਵ ਹੱਤਿਆ ਕਰਨਾ ਠੀਕ ਨਹੀਂ। ਖਾਣਗੇ ਰਿਸ਼ਤੇਦਾਰ, ਪਰ ਲੇਖਾ ਤੈਨੂੰ ਦੇਣਾ ਪਵੇਗਾ। ਜੇ ਛਕਾਉਣਾ ਹੈ ਤਾਂ ਸ਼ਰਧਾ ਨਾਲ ਗੁਰੂ ਦਾ ਲੰਗਰ ਬਣਾ ਕੇ ਛਕਾਓ। ਖੁਸ਼ੀ ਦੇ ਸਮੇਂ ਗੀਤ ਨਾਚ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਪਾਪਾਂ ਵਿੱਚ ਜੁੜਦਾ। ਇਸ ਦੀ ਬਜਾਏ ਗੁਰਬਾਣੀ ਗਾਉਣੀ ਚਾਹੀਦੀ ਹੈ। ਸ਼ੁਕਰਾਨਾ ਗਾਇਆ ਜਾਵੇ ਤਾਂ ਪੁੰਨ ਬਣਦਾ ਹੈ ਅਤੇ ਮਿਲੀ ਦਾਤ ਨੂੰ ਵਾੜ ਲੱਗਦੀ ਹੈ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਸਾਨੂੰ ਵੀ ਆਪਣੇ ਘਰਾਂ ਵਿੱਚ ਖੁਸ਼ੀ ਦੇ ਮੌਕੇ ਤੇ ਮੰਨਣੀਆਂ ਚਾਹੀਦੀਆਂ ਨੇ।